ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਚਰਖੇ ਬਾਰੇ ਹੈ, ਜੋ ਕਿ ਸਾਡੇ ਸੱਭਿਆਚਾਰ ਵਿੱਚੋਂ ਬਿਲਕੁਲ ਖਤਮ ਹੋ ਚੁੱਕਿਆ ਹੈ। ਪਹਿਲੇ ਸਮਿਆਂ 'ਚ ਜਦ ਹਰ ਕੰਮ ਹੱਥੀਂ ਕੀਤਾ ਜਾਂਦਾ ਸੀ, ਮਸ਼ੀਨੀ ਯੁੱਗ ਅਜੇ ਆਇਆ ਨਹੀਂ ਸੀ, ਉਸ ਸਮੇਂ ਤਨ ਢੱਕਣ ਲਈ ਕੱਪੜਾ ਤਿਆਰ ਕਰਨ ਲਈ ਰੂੰ 'ਚੋਂ ਧਾਗਾ ਚਰਖਿਆਂ ਰਾਹੀਂ ਕੱਤ ਕੇ ਬਣਾਇਆ ਜਾਂਦਾ ਸੀ। ਰੂੰ ਕਪਾਹ ਦੇ ਪੌਦੇ ਨੂੰ ਲੱਗਦਾ। ਚਰਖਾ ਲੱਕੜ ਦੇ ਗੋਲ ਚੱਕਰਾਂ, ਥੋੜ੍ਹੇ ਜਿਹੇ ਲੋਹੇ ਮਤਲਬ ਤਕਲੇ ਅਤੇ ਧਾਗੇ ਜਾਣੀ ਮਾਲ ਦੇ ਸੁਮੇਲ ਨਾਲ ਬਣਿਆ ਹੁੰਦਾ ਸੀ। ਇਹ ਹੱਥ ਨਾਲ ਗੇੜਾ ਦੇ ਕੇ ਚੱਲਦਾ ਸੀ। ਸਭ ਤੋਂ ਵਧੀਆ ਚਰਖਾ ਟਾਹਲੀ ਦੀ ਲੱਕੜ ਦਾ ਗਿਣਿਆ ਜਾਂਦਾ ਸੀ। ਦੂਜੀਆਂ ਲੱਕੜਾਂ ਦੇ ਵੀ ਚਰਖੇ ਬਣਾਏ ਜਾਂਦੇ ਸਨ। ਕਿੱਕਰ ਦਾ ਮੇਰਾ ਚਰਖਾ ਮਾਏ, ਟਾਹਲੀ ਦਾ ਕਰਵਾ ਦੇ, ਇਸ ਚਰਖੇ ਦੇ ਹਿੱਲੇ ਮਝੇਰੂ, ਮਾਲਾਂ ਬੜੀਆਂ ਖਾਵੇ। ਮੇਰੇ ਨਾਲ ਦੀਆਂ ਕੱਤ ਕੇ ਸੌਂ ਗਈਆਂ, ਮੈਥੋਂ ਕੱਤਿਆ ਨਾ ਜਾਵੇ, ਚਰਖਾ ਬੂ ਚੰਦਰਾ ਮੇਰੀ ਨੀਂਦ ਗਵਾਵੇ। ਇਸ ਨੂੰ ਬਣਾਉਣ ਲਈ ਕਾਰੀਗਰ ਜਿੱਥੇ ਵਧੀਆ ਕਿਸਮ ਦੀ ਲੱਕੜ ਦੀ ਚੋਣ ਕਰਦਾ ਸੀ, ਉੱਥੇ ਉਹ ਇਸ ਦੇ ਹਾਰ ਸ਼ਿੰਗਾਰ ਲਈ ਸੋਨੇ ਤੇ ਚਾਂਦੀ ਰੰਗੀਆਂ ਮੇਖਾਂ ਤੇ ਇਸ ਦੇ ਚੱਕਰਾਂ ਵਿੱਚ ਸ਼ੀਸ਼ੇ ਵੀ ਜੜਿਆ ਕਰਦਾ ਸੀ ਤੇ ਇਸ ਨੂੰ ਵੱਖ-ਵੱਖ ਰੰਗਾਂ ਦੁਆਰਾ ਰੰਗ ਕਰਕੇ ਰੰਗ ਬਿਰੰਗੀਆਂ ਧਾਰੀਆਂ ਨਾਲ ਸਜਾਇਆ ਕਰਦਾ ਸੀ। ਆਮ ਤੌਰ 'ਤੇ ਹਰ ਘਰ 'ਚ ਤਿੰਨ-ਤਿੰਨ, ਚਾਰ-ਚਾਰ ਚਰਖੇ ਹੁੰਦੇ ਸਨ। ਕੁੜੀਆਂ, ਬਹੂਆਂ, ਬੁੜੀਆਂ ਘਰਾਂ 'ਚ ਚਰਖੇ ਕੱਤਦੀਆਂ ਹੁੰਦੀਆਂ ਸਨ। ਚਰਖਾ ਮਹਿਲਾਵਾਂ ਦੇ ਵਰਤਣ ਵਾਲੀ ਚੀਜ਼ ਹੋਣ ਕਰਕੇ ਇਹ ਇਸਤਰੀ ਵਰਗ ਦੇ ਬਹੁਤ ਜ਼ਿਆਦਾ ਨਜ਼ਦੀਕ ਰਿਹਾ। ਸੁਆਣੀਆਂ ਚੁਗੀ ਹੋਈ ਰੂੰ ਨੂੰ ਵੇਲਣੇ ਵਿੱਚ ਪਿੰਜ ਕੇ ਕਾਨੇ ਦੀ ਤੀਲ ਨਾਲ ਇਸ ਦੀਆਂ ਪੂਣੀਆਂ ਬਣਾ ਲੈਂਦੀਆਂ ਸਨ। ਪੂਣੀਆਂ ਬਣਾਉਣ ਤੋਂ ਬਾਅਦ ਇਸ ਨੂੰ ਕੱਤਣ ਲਈ ਸੁਆਣੀਆਂ ਆਪਣਾ ਕੰਮ ਧੰਦਾ ਨਿਬੇੜ ਕੇ ਚਰਖਾ ਡਾਹ ਲਿਆ ਕਰਦੀਆਂ ਸਨ ਤੇ ਦੇਰ ਰਾਤ ਤੱਕ ਕੱਤਿਆ ਕਰਦੀਆਂ ਸੀ। ਗਰਮੀਆਂ ਦੀਆਂ ਦੁਪਹਿਰਾਂ ਨੂੰ ਜਾਂ ਸਰਦੀਆਂ ਦੀਆਂ ਰਾਤਾਂ ਨੂੰ ਆਮ ਤੌਰ 'ਤੇ ਕਿਸੇ ਖੁੱਲ੍ਹੇ ਘਰ ਦੇ ਵਿਹੜੇ, ਦਰਵਾਜ਼ਿਆਂ, ਬੋਹੜਾਂ, ਨਿੰਮ ਦੀ ਸੰਘਣੀ ਛਾਂ ਜਾਂ ਸਬਾਤ 'ਚ ਤਰਿੰਜਣ ਲੱਗਦੇ ਸੀ। ਗਲੀ ਗੁਆਂਢ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਤਰਿੰਜਣ ਲਾਉਂਦੀਆਂ, ਜਿੱਥੇ ਬੈਠ ਕੇ ਚਰਖਾ ਕੱਤਿਆ ਜਾਂਦਾ ਸੀ, ਉਸ ਜਗ੍ਹਾ ਨੂੰ ਤਰਿੰਜਣ ਕਿਹਾ ਜਾਂਦਾ ਸੀ। ਸੁਆਣੀਆਂ ਆਪਣੇ ਆਪਣੇ ਚਰਖੇ, ਬੋਹੀਏ 'ਚ ਪੂਣੀਆਂ ਤੇ ਬੈਠਣ ਲਈ ਪੀੜ੍ਹੀਆਂ ਲੈ ਕੇ ਇੱਕ ਮਿੱਥੀ ਹੋਈ ਥਾਂ 'ਤੇ ਪਹੁੰਚ ਜਾਂਦੀਆਂ ਸੀ। ਜਦ ਕੁੜੀਆਂ ਤਰਿੰਜਣ ਕਰਦੀਆਂ ਸੀ ਤਾਂ ਉਹਨਾਂ 'ਚ ਆਪਸੀ ਨੋਕ-ਝੋਕ ਵੀ ਚੱਲਦੀ ਰਹਿੰਦੀ ਸੀ। ਗੀਤ ਵੀ ਗਾਉਂਦੀਆਂ ਸੀ, ਭੁੱਜੇ ਦਾਣੇ, ਗੁੜ, ਮੂੰਗਫਲੀ ਖਾਂਦੀਆਂ ਰਹਿੰਦੀਆਂ ਤੇ ਨਾਲ ਹੀ ਹੋਰ ਕੰਮ ਜਿਵੇਂ ਕਢਾਈ ਬੁਣਾਈ ਵੀ ਕਰਦੀਆਂ ਰਹਿੰਦੀਆਂ ਸੀ। ਜਦ ਇੱਦਾਂ ਤਰਿੰਜਣ ਕਰਦੀਆਂ ਕੁੜੀਆਂ ਦੇ ਵਿਆਹ ਹੋ ਜਾਂਦੇ, ਫਿਰ ਤਾਂ ਇਹਨਾਂ ਦਾ ਕਦੇ ਕਦਾਈਂ ਹੀ ਮੇਲ ਹੁੰਦਾ ਸੀ।
ਬੇੜੀ ਦਾ ਪੂਰ ਤ੍ਰਿੰਜਣ ਦੀਆਂ ਕੁੜੀਆਂ ਸਬੱਬ ਨਾਲ ਹੋਣ ਇਕੱਠੀਆਂ। ਵਿਆਹ ਤੋਂ ਬਾਅਦ ਕਈ ਵਾਰੀ ਮਾਵਾਂ ਨੂੰ ਆਪਣੀਆਂ ਕੁੜੀਆਂ ਦੀਆਂ ਸਹੇਲੀਆਂ ਨੂੰ ਤ੍ਰਿੰਜਣਾਂ 'ਚ ਕੱਤਦੀਆਂ ਦੇਖ ਕੇ ਆਪਣੀਆਂ ਧੀਆਂ ਯਾਦ ਆ ਜਾਂਦੀਆਂ ਸੀ। ਤ੍ਰਿੰਜਣਾਂ ਦੇ ਵਿੱਚ ਕੱਤਣ ਸਹੇਲੀਆਂ, ਗੁੱਡੀਆਂ ਨਾਲ ਗੁੱਡੀਆਂ ਜੋੜ। ਹੁਣ ਕਿਉਂ ਰੋਨੀ ਏਂ, ਧੀਆਂ ਨੂੰ ਸਹੁਰੇ ਤੋਰ। ਦਹੇਜ ਵਿੱਚ ਆਏ ਚਰਖੇ ਨੂੰ ਕੱਤਦੀਆਂ ਸੁਆਣੀਆਂ ਆਪਣੇ ਮਾਪਿਆਂ ਨੂੰ ਯਾਦ ਕਰਦੀਆਂ ਉਦਾਸੀ ਦੇ ਬੋਲ ਗਾਉਂਦੀਆਂ ਸੀ। ਚਰਖਾ ਮੇਰਾ ਰੋਣਾ ਧੋਣਾ ਵਿੱਚ ਸੋਨੇ ਦੀਆਂ ਮੇਖਾਂ, ਮਾਂ ਮੈਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ। ਦਾਜ 'ਚ ਸੰਦੂਕ ਵਾਂਗ ਚਰਖਾ ਵੀ ਇੱਕ ਮੁੱਖ ਚੀਜ਼ ਹੁੰਦੀ ਸੀ। ਗੱਲ ਕੀ, ਚਰਖੇ ਤੋਂ ਬਿਨਾਂ ਦਾਜ ਨੂੰ ਅਧੂਰਾ ਗਿਣਿਆ ਜਾਂਦਾ ਸੀ ਤੇ ਕਿਹਾ ਜਾਂਦਾ ਸੀ ਕਿ ਇਸ ਦੀ ਮਾਂ ਨੇ ਇਸ ਨੂੰ ਚਰਖਾ ਕੱਤਣਾ ਵੀ ਨਹੀਂ ਸਿਖਾਇਆ, ਜਿਹੜਾ ਇਹ ਆਪਣੇ ਦਾਜ 'ਚ ਚਰਖਾ ਨਹੀਂ ਲੈ ਕੇ ਆਈ। ਸਿਆਣੀ ਉਮਰ ਦੀਆਂ ਔਰਤਾਂ ਚਰਖੇ ਨਾਲ ਆਪਣਾ ਸਮਾਂ ਵੀ ਵਧੀਆ ਢੰਗ ਨਾਲ ਬਤੀਤ ਕਰਦੀਆਂ ਸੀ। ਸੋ ਪੂਣੀਆਂ ਨੂੰ ਕੱਤ ਕੇ ਗਲੋਟੇ ਕੀਤੇ ਜਾਂਦੇ ਸੀ ਤੇ ਟੇਰਨੇ ਦੀ ਮਦਦ ਨਾਲ ਗਲੋਟਿਆਂ ਨੂੰ ਲੱਛਿਆਂ ਦਾ ਰੂਪ ਦੇ ਕੇ ਇਹਨਾਂ ਤੋਂ ਸੂਤ ਤਿਆਰ ਕਰ ਲਿਆ ਜਾਂਦਾ ਸੀ। ਇਸੇ ਸੂਤ ਤੋਂ ਹੀ ਦਰੀਆਂ, ਖੇਸ ਖੇਸੀਆਂ, ਚਾਦਰਾਂ, ਹੱਥ ਪੱਖੇ, ਮੰਜੇ, ਪੀੜ੍ਹੀਆਂ ਪਹਿਨਣ ਲਈ ਖੱਦਰ ਬਣਾਇਆ ਜਾਂਦਾ ਸੀ। ਕੱਤਣ ਵਾਲੀਆਂ ਕਮਾਲ ਕਰ ਦਿੰਦੀਆਂ ਸੀ, ਬੇਸ਼ੁਮਾਰ ਕੱਤ ਕੱਤ ਕੇ ਸੰਦੂਕ, ਪੇਟੀਆਂ ਭਰ ਲੈਂਦੀਆਂ ਸੀ। ਅੱਧੋਂ ਵੱਧ ਘਰਾਂ ਦੀਆਂ ਲੋੜਾਂ ਚਰਖਾ ਪੂਰੀਆਂ ਕਰ ਦਿੰਦਾ ਸੀ। ਬਹੁਤ ਹੀ ਘੱਟ ਵਸਤਾਂ ਸ਼ਹਿਰ 'ਚੋਂ ਲਿਆਂਦੀਆਂ ਜਾਂਦੀਆਂ ਸਨ। ਹੁਣ ਉਹ ਦੌਰ ਨਹੀਂ ਰਿਹਾ। ਹੁਣ ਚਰਖਾ ਵਿਚਾਰਾ ਬਹੁਤਿਆਂ ਘਰਾਂ 'ਚ ਹੀ ਲੱਭਦਾ ਨਹੀਂ। ਜੇ ਕਿਤੇ ਮਿਲਦਾ ਵੀ ਹੈ ਤਾਂ ਉਹ ਵੀ ਕਿਸੇ ਖੂੰਜੇ ਧੂੜ ਮਿੱਟੀ ਨਾਲ ਭਰਿਆ ਮਿਲੇਗਾ। ਇਹੋ ਜਿਹੀਆਂ ਚੀਜ਼ਾਂ ਜੋ ਕਦੇ ਸਾਡੇ ਅੰਗ ਸੰਗ ਹੁੰਦੀਆਂ ਸੀ, ਉਹ ਸਾਡੇ ਤੋਂ ਕੋਹਾਂ ਦੂਰ ਜਾ ਰਹੀਆਂ ਨੇ ਤੇ ਚਲੀਆਂ ਗਈਆਂ ਨੇ। ਧੰਨਵਾਦ ਜੀ।